ਕੀ ਹਾਲ ਆ? ਅੱਜ ਆਪਾਂ ਆਏ ਆ ਖਨੌਰੀ ਮੋਰਚੇ ਤੇ ਮਹਾ ਪੰਚਾਇਤ ਤੇ। ਉੱਥੋਂ ਉੱਪਰੋਂ ਚੜ੍ਹ ਕੇ ਦੇਖਿਆ ਤੇ ਮੰਨ ਲਾ ਵੀ ਇੱਕ ਬਾਈ ਗੰਨੇ ਦਾ ਲੰਗਰ ਲਾਇਆ ਹੋਇਆ ਜੂਸ ਦਾ। ਤੇ ਆਹ ਸੀ।
ਮੈਂ ਸਿਰਫ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਧਿਆਨ ਨਾਲ ਸੁਣ ਲਿਓ।
ਗੰਨੇ ਦੇ ਜੂਸ ਦਾ ਲੰਗਰ ਲਾਇਆ ਬਾਈ ਜੀ ਖਨੌਰੀ ਮਹਾ ਪੰਚਾਇਤ ਤੇ।
ਹਰਿਆਣੇ ਦੇ ਬਾਰਡਰਾਂ ਦੇ ਨੇੜੇ ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਤੁਸੀਂ ਹਰਿਆਣੇ ਵਾਲੀਆਂ ਟਰੈਕਟਰ ਟਰਾਲੀਆਂ ਰੋਕੀਆਂ ਹੋਈਆਂ ਨੇ।
ਆਸੇ ਪੁੱਛਦੇ ਆ ਬਾਈਆਂ ਨੂੰ।
ਘੰਟੇ ਦੇ ਵਿੱਚ।
ਬਾਈ ਪੰਜਾਬ 6540 3600 ਟਰੈਕਟਰ ਬਾਈਆਂ ਨੇ ਪੂਰੇ ਸ਼ੌਂਕ ਨਾਲ ਤਿਆਰ ਕਰਾਇਆ ਤੇ ਖਨੌਰੀ ਮਹਾ ਪੰਚਾਇਤ ਤੇ ਗੰਨੇ ਦੇ ਜੂਸ ਦਾ ਲੰਗਰ ਲਾਇਆ ਬਾਈ ਜੀ। ਤੇ ਟਰੈਕਟਰ ਦੇਖੋ ਤੁਸੀਂ, ਫੋਰਡ 3600 ਪ੍ਰੈਸ਼ਰ ਤੇ ਹੋਇਆ ਸਾਰਾ। ਵਾਕਈ ਸਹੀ ਗੱਲ ਹੈ, ਸ਼ੌਂਕ ਦਾ ਵੀ ਮੁੱਲ ਕੋਈ ਨਹੀਂ ਤੇ ਬਾਈ ਹੈ ਵੀ ਰੱਜੇ ਘਰੋਂ ਹੈ, ਦਿਲ ਦੇ ਰੱਜੇ ਬੰਦੇ। ਆਹ ਦੇਖੋ ਭਰਾਵੋ, ਧਨਾਸੂ ਪਿੰਡ, ਜ਼ਿਲ੍ਹਾ ਲੁਧਿਆਣਾ ਤੋਂ ਬਾਈ ਜੀ ਗੰਨੇ ਦੇ ਜੂਸ ਦਾ ਲੰਗਰ ਲਾਤਾ ਬਾਈ ਜੀ ਖਨੌਰੀ ਮਹਾ ਪੰਚਾਇਤ ਅਤੇ ਮੋਰਚੇ ਤੇ। ਸਲਾਮ ਆ ਬਾਈ ਜੀ, ਬਾਈ ਵਰਗਿਆਂ ਦੀ ਸੋਚ ਨੂੰ। ਤੇ ਟਰੈਕਟਰ ਵੀ ਬਾਈ ਨੇ 3600 ਫੋਰਡ ਸ਼ੌਂਕ ਨਾਲ ਤਿਆਰ ਕਰਾਇਆ ਹੋਇਆ। ਤੇ ਆਹ ਸੇ ਬਾਈ ਜੀ ਵੱਡਾ ਟਰਾਲਾ ਭਰਿਆ ਗੰਨੇ ਦਾ ਤੇ ਤਾਜ਼ਾ ਜੂਸ ਕੱਢ ਕੱਢ ਕੇ ਬਾਈ ਆਉਣ ਵਾਲੀ ਸੰਗਤ ਨੂੰ ਪਿਆ ਰਹੇ ਆ ਉਹ ਸਾਹਮਣੇ। ਬਹੁਤ ਬਹੁਤ ਬਾਈਆਂ ਦਾ ਧੰਨਵਾਦ ਕਰਦੇ ਆ ਬਾਈ ਜੀ, ਜਿਨ੍ਹਾਂ ਨੇ ਕਿਸਾਨਾਂ ਦੇ ਮਹਾ ਪੰਚਾਇਤ ਖਨੌਰੀ ਬਾਰਡਰ ਤੇ ਗੰਨੇ ਦੇ ਜੂਸ ਦਾ ਲੰਗਰ ਲਾਇਆ। ਤੇ ਸੰਗ ਲੋਕਾਂ ਦਾ ਹੜ੍ਹ ਤਾਂ ਬਾਈ ਤੁਸੀਂ ਦੇਖ ਹੀ ਰਹੇ ਹੋ ਕਿ ਮੰਨ ਲਓ ਵੀ ਬਹੁਤ ਜ਼ਿਆਦਾ ਭਾਰੀ ਇਕੱਠ ਹੈ, ਜਿੰਨਾ ਵੀ ਕਹਿ ਲਓ। ਆਹ ਸਟੇਜ ਤੋਂ ਵੀ ਬੋਲੀ ਜਾਂਦੇ ਆ ਕਿ ਹਜੇ ਤਾਂ ਰਾਹਾਂ ਦੇ ਵਿੱਚ ਨਾ ਕਿਸਾਨਾਂ ਨੂੰ ਪ੍ਰਸ਼ਾਸਨ ਰੋਕੀ ਜਾਂਦਾ, ਤੰਗ ਪਰੇਸ਼ਾਨ ਕਰੀ ਜਾਂਦਾ। ਤੇ ਫੇਰ ਵੀ ਬਾਈ ਜੀ ਮੰਨ ਲਾ ਵੀ ਘੱਟੋ ਘੱਟ ਸਟੇਜ ਤੋਂ ਲੈ ਕੇ ਤੇ 5-6 ਕਿਲੋਮੀਟਰ ਤੀਕ ਲੋਕਾਂ ਦਾ ਇਕੱਠ ਤੁਰਿਆ ਹੀ ਆਉਂਦਾ ਹੈਗਾ। ਆਹ ਦੇਖੋ, ਦੇਖੋ ਭਰਾਵੋ, ਆਹ ਪੁਲ।
ਜਗਜੀਤ ਸਿੰਘ ਨੂੰ ਹੱਥ ਨਹੀਂ ਲਾਉਣ ਦੇਵਾਂਗੇ। ਉਹ
ਵੀ ਆਪ ਹੀ ਦੇਖੋ, ਜਿਹੜੇ ਕਹਿੰਦੇ ਸੀ ਕਿ ਉੱਥੇ ਦਾ ਇਕੱਠ ਵੱਠ ਨਹੀਂ ਹੁੰਦਾ ਤੇ ਕੋਈ ਨਹੀਂਗਾ, ਤੇ ਆ ਕੇ ਦੇਖੋ ਭਰਾਵੋ, ਇੱਕ ਵਾਰੀ ਜ਼ਰੂਰ ਆਓ ਮੋਰਚੇ ਦੇ ਵਿੱਚ। ਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਬੇਅੰਤੀ ਹੈ ਸਾਰਾ ਕੁਝ। ਪਿਛਲੇ ਅੰਦੋਲਨ ਨਾਲੋਂ ਵੀ ਇੱਕ ਦੋ ਉਤਦੀ ਹੋ ਗਿਆ। ਅੱਛਾ ਭਰਾਵੋ, ਇੰਨਾ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਜੇ ਵੀਡੀਓ ਵਧੀਆ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਜਿਉਂਦੇ ਵਸਦੇ ਰਹੋ।